ਉਦਾਂ ਲੜਾਈ ਵੀ ਇਹ ਧੜਮ ਚੌਧਰੀ ਨੇ ਕਰਾਈ ਸੀ, ਇਹੋ ਜਿਹੇ ਨੇ।
ਲੜਾਈ ਵੀ।
ਥੋੜਾ ਪਿੱਛੇ ਹੋ ਯਾਰ ਪ੍ਰਧਾਨ ਜੀ।
ਹੱਥ ਜੋੜੋ, ਹੱਥ ਜੋੜ ਉੱਚੀ ਬੋਲ ਥੋੜਾ,
ਜੋੜ ਕੇ ਮਾਫੀ ਮੰਗੋ। ਉੱਚੀ ਬੋਲ, ਸੁਣਦਾ ਨਹੀਂ, ਰੌਲਾ ਬੜਾ ਪੈਣਾ।
ਥੋੜਾ ਉੱਚੀ ਬੋਲ।
ਠੀਕ ਆ।
ਉਹ ਝਗੜਾ ਹੋਇਆ ਸੀਗਾ ਸਾਡੇ ਕੰਡਕਟਰ ਭਰਾ ਦਾ ਇੱਕ ਸਵਾਰੀ ਨਾਲ, ਤੇ ਉਹ ਬਸ ਉਹ ਵੱਧਦਾ ਵੱਧ ਗਿਆ, ਵੱਧਦਾ ਗਿਆ, ਤੇ ਇਸ ਸੰਬੰਧ ਵਿੱਚ ਕਾਰਵਾਈ ਕਰਨ ਲਈ ਅਸੀਂ ਲਿਖਿਆ ਵੀ ਪੁਲਿਸ ਨੂੰ ਕਿ ਕਾਰਵਾਈ ਕੀਤੀ ਜਾਵੇ, ਜੋ ਵੀ ਬਣਦਾ ਹੈ ਜਸਟਿਸ ਬੰਦੇ ਨੂੰ ਮਿਲੇ। ਤੇ ਉਸ ਸੰਬੰਧ ਵਿੱਚ ਉਹ ਕਾਰਵਾਈ ਥੋੜੀ ਡਿਲੇ ਹੋ ਗਈ ਸੀ ਕੱਲ। ਇਸ ਸੰਬੰਧ ਵਿੱਚ ਜਿਹੜਾ ਯੂਨੀਅਨ ਨੇ ਅੱਜ ਬੱਸ ਸਟੈਂਡ ਬੰਦ ਕਰਨ ਲਈ ਲਿਖਿਆ ਸੀਗਾ ਸਾਨੂੰ ਕਿ ਬਾਰਾਂ ਵਜੇ ਬੰਦ ਕਰ ਦਿੱਤਾ ਜਾਏਗਾ, ਨਹੀਂ ਜੇ ਕਾਰਵਾਈ ਨਾ ਹੋਈ। ਉਸ ਸੰਬੰਧ 'ਚ ਹੀ ਅਸੀਂ ਫਿਰ ਐਸਐਚਓ ਨੂੰ ਮਿਲੇ ਤੇ ਉਹਨਾਂ ਵੱਲੋਂ ਜਿਹੜੀ ਆ ਦੋਵੇਂ ਧਿਰਾਂ ਨੂੰ ਬੁਲਾ ਕੇ, ਸਾਨੂੰ ਵੀ ਤੇ ਦੂਸਰੀ ਪਾਰਟੀ ਨੂੰ ਬੁਲਾ ਕੇ ਤੇ ਬਿਠਾ ਕੇ ਤੇ ਉਹਨਾਂ ਵੱਲੋਂ ਜਿਹੜੀ ਆ ਰਾਜੀਨਾਮਾ ਕੀਤਾ ਗਿਆ, ਤੇ ਉਹਨਾਂ ਵੱਲੋਂ ਜਿਹੜੀ ਦੂਸਰੀ ਧਿਰ ਵੱਲੋਂ ਜਿਹੜੀ ਮਾਫੀ ਮੰਗੀ ਗਈ ਕਿ ਉਹਨਾਂ ਵੱਲੋਂ ਗਲਤ ਹੋਇਆ ਜੋ ਵੀ ਹੋਇਆ। ਸਰਕਾਰੀ ਡਿਊਟੀ ਔਨ ਡਿਊਟੀ ਸਾਰੇ ਬੰਦੇ ਸਾਡੇ ਮੁਲਾਜ਼ਮ ਨੇ। ਮੈਂ ਬਾਕੀ ਵੀ ਪਬਲਿਕ ਨੂੰ ਇਹੀ ਬੇਨਤੀ ਕਰਦਾ ਕਿ ਬੱਸਾਂ ਚਲਾਉਣ ਵਾਲੇ ਇਹ ਸਾਡੇ ਛੋਟੇ ਵੀਰ ਭਰਾ ਨੇ, ਉਹਨਾਂ ਨਾਲ ਕੋਈ ਜੇ ਜੇ ਉਹਨਾਂ ਵੱਲੋਂ ਕੋਈ ਬਦਤਮੀਜ਼ੀ ਕੀਤੀ ਜਾਂਦੀ ਹੈ ਤੇ ਸਾਨੂੰ ਆ ਕੇ ਕੰਪਲੇਂਟ ਕਰੋ, ਨਾ ਕਿ ਮੌਕੇ ਤੇ ਆ ਕੇ ਲੜਾਈ ਝਗੜਾ ਕਰੋ। ਉਹਦੇ ਨਾਲ ਕੋਈ ਵੀ ਕਿਸੇ ਵੀ ਕਾਨੂੰਨ ਦੀ ਪਾਲਣਾ ਨਹੀਂ ਹੁੰਦੀ। ਤੇ ਇਹ ਤੁਹਾਡੇ ਮੀਡੀਅਮ ਰਾਹੀਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਤਾਂ ਜੇ ਕਿਸੇ ਦੀ ਕੋਈ ਬਦਤਮੀਜ਼ੀ ਹੁੰਦੀ ਹੈ ਤੇ ਸਾਨੂੰ ਆ ਕੇ ਦੱਸਿਆ ਜਾਵੇ, ਨਾ ਕਿ ਆਪਣੇ ਪੱਧਰ ਤੇ ਸਾਰਾ ਫੈਸਲਾ ਲਿਆ ਜਾਵੇ। ਤੇ ਅੱਜ ਜੋ ਹੈ ਅਸੀਂ ਰਾਜੀਨਾਮਾ ਕਰਾ ਕੇ ਦੋਵੇਂ ਧਿਰਾਂ ਨੂੰ ਤੇ ਇਹ ਸੰਪੰਨ ਕੀਤਾ। ਬਾਕੀ
ਜੀ ਸਰ।
ਸਰ ਵੇਖੋ, ਇਹ ਜਿਹੜਾ ਸਾਡਾ ਇਹ ਝਗੜਾ ਇੱਕੀ ਤਰੀਕ ਨੂੰ ਝਗੜਾ ਹੋਇਆ ਵਾ ਇਸ ਚੌਂਕ ਦੇ ਵਿੱਚ ਹੀ, ਪੰਜਾਬ ਰੋਡਵੇਜ਼ ਪਨ ਬੱਸ ਦਾ ਕਨੈਕਟਰ ਸਾਡੇ ਨੂੰ ਕੋਈ ਇੱਕ ਦੇ ਕੋਈ ਔਰਤ ਵੱਲੋਂ ਬੱਸ 'ਚ ਚੜ੍ਹਨ ਦਾ ਕਰਕੇ ਜਿਹੜਾ ਉਹਨੇ ਘਰ ਤੋਂ ਬੁਲਾ ਕੇ ਉਹਨਾਂ ਨੂੰ ਤੇ ਮਾਰ ਕੁਟਾਈ ਕੀਤੀ ਸੀ। ਉਹ ਜੋ ਉਹ ਕਨੈਕਟਰ ਦੇ ਨਾਲ ਜਥੇਬੰਦੀ ਨੇ ਪੂਰਾ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਸੰਘਰਸ਼ ਦਾ ਐਲਾਨ ਕੀਤਾ ਵੀ ਜੇ ਇਹਦਾ ਕੋਈ ਮਸਲਾ ਹੱਲ ਨਾ ਹੋਇਆ ਜਾਂ ਜਿਹੜੇ ਆਣ ਕੇ ਜਿਹੜੇ ਵੀ ਪਰਿਵਾਰ ਨੇ ਉਹਨੂੰ ਮਾਰਿਆ ਵਾ ਉਹਨਾਂ ਤੇ ਪਰਚਾ ਦਰਜ ਨਾ ਕੀਤਾ ਤਾਂ ਅਸੀਂ ਜਿਹੜਾ ਵਾ ਅੱਜ ਜਿਹੜਾ ਬੱਸ ਸਟੈਂਡ ਬੰਦ ਕਰਾਂਗੇ ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਸ ਦਾ ਜਿਹੜਾ ਸੰਘਰਸ਼ ਕੀਤਾ ਜਾਊਗਾ ਜੇਕਰ ਇਹਨਾਂ ਤੇ ਪਰਚਾ ਦਰਜ ਨਾ ਹੋਇਆ ਤਾਂ। ਤਾਂ ਉਹਨਾਂ ਅੱਜ ਕੀ ਕੀਤਾ ਵੀ ਪਰਿਵਾਰ ਵੱਲੋਂ ਜਿਹੜਾ ਵਾ ਆਣ ਕੇ ਉਹ ਸਾਡੇ ਉਹ ਕਨੈਕਟਰ ਵੱਲੋਂ ਮਾਫੀ ਮੰਗ ਲਈ ਗਈ ਆ, ਮਾਫ ਕੀਤਾ ਜਾ ਵੀ ਸਾਡੀ ਇਹ ਗਲਤੀ ਆ।
ਤਾਂ ਉਹ ਜਿਹੜਾ ਕੰਡਕਟਰ ਦਾ ਫੇਰ ਵੇਖੋ ਵੀ ਕਿੱਡਾ ਵੱਡਾ ਦਿਲ ਵਾ, ਉਹਨੇ ਜਿਹੜਾ ਫੇਰ ਵੀ ਉਹਨਾਂ ਨੂੰ ਆਣ ਕੇ ਮਾਫੀ ਦੇ ਆਧਾਰ ਦੇ ਉੱਤੇ ਜਿਹੜਾ ਵਾ ਉਹ ਛੱਡ ਦਿੱਤਾ ਗਿਆ ਵਾ ਵੀ ਸਾਡਾ ਜਿਹੜਾ ਉਹਨਾਂ ਨਾਲ ਰਾਜੀ- ਰਾਜੀਨਾਮਾ ਹੋ ਗਿਆ ਵਾ। ਅੱਜ ਇਸੇ ਚੌਂਕ ਦੇ ਵਿੱਚ ਆਣ ਕੇ ਪਰਿਵਾਰ ਵੱਲੋਂ ਮਾਫੀ ਮੰਗ ਲਈ ਗਈ ਹੈ। ਧੰਨਵਾਦ।
ਕੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਮ ਲੋਕਾਂ ਨੂੰ?
ਅਸੀਂ ਵੇਖੋ ਜੀ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜੇ ਕੋਈ ਕੋਈ ਝਗੜਾ ਹੋ ਜਾਂਦਾ ਵਾ ਕੋਈ ਡਰਾਈਵਰ ਕੰਡਕਟਰਾਂ ਦਾ ਬੱਸ ਦੇ ਵਿੱਚ, ਤੇ ਉਹਦਾ ਜਿਹੜਾ ਪ੍ਰਸ਼ਾਸਨ ਇੱਥੇ ਬੈਠਾ ਵਾ ਜਾਂ ਸਾਡੇ ਅਫਸਰ ਸਾਹਿਬਾਨ ਬੈਠੇ ਆ, ਅਫਸਰਾਂ ਨੂੰ ਆਣ ਕੇ ਜਿਹੜੀ ਉਹ ਕੰਪਲੇਂਟ ਕਰਨੀ ਚਾਹੀਦੀ ਆ ਵੀ ਸਾਡੇ ਨਾਲ ਆਹ ਜਿਹੜਾ ਵਰਤੀਆ ਕੀਤਾ ਗਿਆ। ਇਹ ਨਹੀਂ ਬਲਕਿ ਵੀ ਆਪਾਂ ਬੰਦੇ ਬੁਲਾ ਕੇ ਉੱਥੇ ਝਗੜਾ ਕਰੀਏ ਜਾਂ ਉਹਨਾਂ ਨੂੰ ਆਣ ਕੇ ਕੋਈ ਸੱਟ ਪੇਟ ਲਾ ਦਈਏ ਤੇ ਜ਼ਿਆਦਾ ਇਹ ਖਮਿਆਜਾ ਅੱਜ ਇਹਨਾਂ ਨੂੰ ਭੁਗਤਣਾ ਪਿਆ ਵਾ। ਵੇਖੋ ਇਹਨਾਂ ਨੇ ਜੋ ਕੋਈ ਗਲਤੀ ਕੀਤੀ ਸੀ ਤੇ ਉਹਨਾਂ ਨੂੰ ਆਣ ਕੇ ਇੱਥੇ ਅੱਜ ਮਾਫੀ ਮੰਗਣੀ ਪਈ ਆ।
ਕੱਲ ਵੀ ਕਿਸੇ ਕਨੈਕਟਰ ਨਾਲ ਆਇਆ ਇਸ ਤਰ੍ਹਾਂ ਕੰਮ?
ਇਹ ਵੇਖੋ ਜੀ, ਮੈਂ ਤਾਂ ਤੁਹਾਨੂੰ ਦੱਸਿਆ ਪਹਿਲਾਂ ਵੀ ਬੇਨਤੀ ਕੀਤੀ ਆ ਵੀ ਇਹ ਲੋਕ ਕੋਈ ਨਾ ਕੋਈ ਕਿਤੇ ਵਾਧੇ ਘਾਟੇ ਹੋ ਜਾਂਦੇ ਆ, ਤੇ ਪਰ ਬੇਨਤੀ ਇਹੋ ਹੀ ਆ ਵੀ ਸਾਡੇ ਆਣ ਕੇ ਪ੍ਰਸ਼ਾਸਨ ਨੂੰ ਜਾਂ ਸਾਡੇ ਅਫਸਰਾਂ ਨੂੰ ਦੱਸਿਆ ਜਾਵੇ, ਉਹਨਾਂ ਦੇ ਟੱਚ ਦੇ ਵਿੱਚ ਹੋਣ ਤੇ ਇਹੋ ਜਿਹਾ ਜਿਹੜਾ ਲੜਾਈ ਝਗੜੇ ਜਿਹੜੇ ਆ ਉਹ ਇਹ ਤੋਂ ਗੁਰੇਜ਼ ਹੋਵੇ।